ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਿਓ, ਨਾਲ ਦੀ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮਹਿਰਾਜ ਤੋਂ ਕਵਰ ਕਰ ਰਹੇ ਹਾਂ ਜੀ। ਇੱਕ ਬੈੜ ਤੁਹਾਨੂੰ ਤਾਜੀ ਸੂਈ ਸਵਾਈ ਦਿਖਾਵਾਂਗੇ। ਕਦੋਂ ਸੂਈ ਆ ਬਾਈ ਜੀ ਤੋਂ ਪੁੱਛਾਂਗੇ, ਮਗਰ ਕੀ ਆ ਉਹ ਵੀ ਪੁੱਛਾਂਗੇ, ਕਿੰਨਾ ਦੁੱਧ ਬਾਅਦ ਕੱਢੂਗੀ ਉਹ ਵੀ ਪੁੱਛਾਂਗੇ, ਤੇ ਕਿਹੜਾ ਸੂਆ ਉਹ ਵੀ ਪੁੱਛਾਂਗੇ ਜੀ। ਤੇ ਪਿੰਡ ਮਹਿਰਾਜ ਬਠਿੰਡੇ ਜ਼ਿਲ੍ਹੇ ਦੇ ਪਿੰਡ ਆ, ਗੱਲਬਾਤ ਬਾਈ ਜੀ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਵੀਰੇ?
ਬਹੁਤ ਵਧੀਆ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਹੈ 7589431851 ਜੀ।
ਦੁਬਾਰਾ ਫੇਰ ਬੋਲੋ।
7589431851 ਜੀ।
ਪਿੰਡ ਆਪਣਾ ਜੀ?
ਪਿੰਡ ਮਹਿਰਾਜ, ਜ਼ਿਲ੍ਹਾ ਬਠਿੰਡਾ ਜੀ।
ਤਹਿਸੀਲ?
ਰਾਮਪੁਰਾ ਫੂਲ ਜੀ।
ਜਿਹੜਾ ਪਸ਼ੂ ਮੰਡੀ ਆਪਣੇ ਮਸ਼ਹੂਰ ਲੱਗਦੀ ਹੈ, ਇਹਦੇ ਨਜ਼ਦੀਕ ਪਿੰਡ।
ਨਾ ਜਮਾ ਹਾਂ, 5 ਕਿਲੋਮੀਟਰ ਹੈ ਜੀ ਰਾਮਪੁਰੇ ਤੋਂ।
ਓਕੇ। ਜਿਹੜੀ ਆਪਾਂ ਵੀਰੇ ਬੈੜ ਦੇਖੀ ਜਾਂਦੇ ਆ ਸਕਰੀਨ ਤੇ, ਰਾਤ ਸੂਪੀ ਤੇ ਜੇਰ ਪੈ ਗਈ ਵੀਰੇ?
ਇਹ ਰਾਤ ਸੂਈ ਆ ਬਾਈ, ਵੱਛੀ ਦਿੱਤੀ ਹੈ ਜੀ। ਬਿਲਕੁਲ ਓਕੇ, ਵੀਡੀਓ ਬਣੀ ਵੀ ਹੈ ਜੀ ਰਾਤ।
ਓਕੇ, ਜੇਰ ਦੀ ਵੀਡੀਓ ਬਣੀ ਆ, ਮਗਰ ਫਿਰ ਵੱਛੀ ਬੜੀ ਪਿਆਰੀ ਦਿੱਤੀ ਆ ਨਾ।
ਮਗਰ ਬੱਚੀ ਬਹੁਤ ਸੋਹਣੀ ਜਰਸੀ ਹੈ ਜੀ, ਗੋਲਡਨ ਕਲਰ ਦੀ ਹੈ।
ਤੇ ਕਿੰਨਾ ਕੁ ਫਿਰ ਬੋਲਾ ਬੂਲਾ ਕੱਢਿਆ ਵੀਰੇ?
ਦੁੱਧ ਬਾਈ 17 ਕਿਲੋ ਦਿੱਤਾ ਇਹਨੇ ਪਹਿਲਾਂ ਨੇ।
ਓਕੇ।
ਸੁਬਾਹ ਵਾਸਤੇ ਮੈਨੂੰ ਧਾਰਾਂ ਹੀ ਛੱਡੀਆਂ ਹੋਣਗੀਆਂ, ਸਾਫ਼ ਕਰਤੀ ਸੀ ਤੇਰਾ।
ਥੋੜਾ ਬਹੁਤਾ ਐਚ ਆਪਣਾ ਕ੍ਰਾਸ ਆ ਗਿਆ ਹਨਾ?
ਕ੍ਰਾਸ ਆ ਗਿਆ ਜੀ। ਹਾਂ,
ਓਕੇ। ਤੇ ਕਿੰਨਾ ਬੋਲਾ ਕੱਢਿਆ ਸੀ?
ਤੜਕੇ ਕੱਢਿਆ ਉਹ 7 ਲੀਟਰ ਜੀ।
7 ਲੀਟਰ। ਓਕੇ। ਤੇ ਕਿੰਨਾ ਦੁੱਧ ਕਹਿ ਕੇ ਦੇ ਦਿਆਂ? ਸੂਆ ਦੂਜਾ ਵੀਰੇ?
ਦੂਜਾ ਸੂਆ ਬਾਈ, 17 18 ਕਿਲੋ ਯਾਰ ਦੁੱਧ ਮੈਂ ਵਰਗਾ ਦੇਊ ਬਾਈ ਯਾਰ ਜਮਾ।
ਮੈਂ ਖੋਲੋ ਜਿਹਦਾ ਤੋਰਾ ਕਰਾ ਕੇ ਚੈੱਕ।
ਸੰਘਣਾ ਦੁੱਧ ਹੋ ਕਿਉਂ ਕ੍ਰਾਸ ਚ ਆ ਗਈ ਬਾਈ।
ਬਾਕੀ ਕ੍ਰੋਚ ਆ ਗਈ, ਮੱਝਾਂ ਵਰਗਾ ਦੁੱਧ ਪਾਉਣਾ ਤੇ ਦੁੱਧ ਵੀ ਇਹਨੇ ਚੰਗਾ ਪਾਉਣਾ, ਤੇ ਥਣ ਥੁਣ ਬੜਾ ਵੀਰੇ ਸਾਫ ਸੁਥਰਾ ਹਨਾ।
ਬਹੁਤ ਸੋਹਣਾ ਬਾਈ, ਭਾਵੇਂ ਮਸ਼ੀਨ ਤੇ ਲਾ ਲੇ ਭਾਵੇਂ ਅਗਲਾ ਲਾ ਲੇ, ਹੂੰ ਪੂਰਾ ਸੋਹਣਾ ਥਣ।
ਚੰਗਾ ਸਾਫ ਸੁਥਰਾ ਥਣ ਆ ਜੀ। ਜੇ ਆਪਾਂ ਗੱਲ ਕਰ ਲਈਏ, ਦੁਪਹਿਰ ਦੇ ਟਾਈਮ ਆਪਾਂ ਵੀਡੀਓ ਬਣਾ ਰਹੇ ਹਾਂ, 2 ਵਜੇ ਦੇ ਹਿਸਾਬ ਨਾਲ ਜੱਜਮੈਂਟ ਉਸ ਹਿਸਾਬ ਨਾਲ ਕਰ ਲਿਓ, ਕਿਉਂਕਿ ਆਥਣ ਨੂੰ ਕਰਮਾ ਇਹਨੇ।
ਇੱਕ ਬਾਈ ਸਾਫ ਆਣਾ ਬੌਲ ਤਾਂ ਕਰਕੇ ਨਹੀਂ ਦੁੱਗਣੀ ਹੋ ਜੂ ਬੱਚੀ ਦੁੱਧ ਨਾਲ ਚ।
ਓਕੇ ਵੀਰੇ, ਦੁੱਧ ਹੀ ਇਹਨੇ ਫੇਰ ਵਧਣਾ ਜੇ ਆਪਾਂ ਫੁੱਲ ਸਾਫ ਕਰਕੇ ਰੱਖਾਂਗੇ ਹਨਾ, ਫੇਰ ਅੰਦਰੋਂ ਇਹਦੇ ਰੁਕਿਆ ਰਹਿਣਾ ਦੁੱਧ, ਕੋਈ ਫਾਇਦਾ ਨਹੀਂ ਉਹਨਾਂ ਗੱਲਾਂ ਦਾ।
ਫੇਰ ਜੇ ਹੁਣ ਬਾਈ ਆਪਾਂ ਦੁੱਧ ਹੀ ਛੱਡੀ ਰੱਖਾਂਗੇ ਫਿਰ ਪਸ਼ੂ ਫਿਰ ਮੱਚ ਜਾਂਦਾ ਬਾਈ ਦੁੱਧ।
ਤੇ ਚੰਗੀ ਹੈ ਜੀ ਵੱਛੀ। ਜੇ ਆਪਾਂ ਗੱਲ ਕਰ ਲਈਏ ਰੇਟ ਵੀਡੀਓ ਦੇ ਵਿੱਚ ਹੀ ਪੁੱਛ ਕੇ ਦੱਸ ਦਿਆ।
ਧਾਰਾਂ ਵੀ ਮਾਰ ਕੇ ਦਿਖਾ ਦਿੰਦੇ ਆ ਬਾਈ ਆਪਾਂ।
ਧਾਰਾਂ ਧੁਰਾਂ ਦੀ ਫਿਰ ਓਕੇ ਆ ਬਾਈ?
ਬਿਲਕੁਲ ਓਕੇ ਆ ਬਾਈ,
ਓਕੇ ਓਕੇ, ਸਾਰੀ ਤਸੱਲੀ ਕਰਾ ਦਿਆਂ ਬਾਈ ਕਹਿੰਦਾ। ਆਹ ਦੇਖੋ ਜੀ, ਕਰੋ ਧਾਰਾਂ ਚੈੱਕ ਵੀਰੇ, ਥੱਲੇ ਤਾਂ 100 ਦੀ 100 ਆ ਨਾ।
ਬਿਲਕੁਲ ਓਕੇ ਆ ਬਾਈ।
ਆਹ ਦੇਖੋ, ਕੁਆਲਿਟੀ ਚੰਗੀ ਹੈ ਜੀ।
ਹੱਥ ਪੁੱਤ ਬਸ।
ਆਹ ਦੇਖੋ ਜੀ ਧਾਰਾਂ ਦੇ ਓਕੇ ਵੀਰੇ, ਬਸ ਧਾਰਾਂ ਧੁਰਾਂ ਇੱਕ ਨੰਬਰ ਆ, ਕੋਈ ਚੱਕਰ ਹੀ ਨਹੀਂ। ਨਿਆਣਾ ਖੋਲ ਦਿਓ ਜੀ। ਤੇ ਬਾਕੀ ਦਾ ਗਾਂਹ ਤੋਂ ਹਵਾਨਾ ਦੇਖੋ, ਗਾਂਹ ਵੀ ਚੰਗਾ ਪਿਆ ਤੇ ਪਛਾਂ ਵੀ, ਅੱਗੇ ਪਿੱਛੇ ਦਾ ਆਪਾਂ ਹਵਾਨਾ ਕਹਿ ਸਕਦੇ ਚੰਗਾ ਜੀ। ਬਾਕੀ ਦੀ ਗੱਲ ਜ਼ਰੂਰ ਬਾਈ ਨਾਲ ਕਰਿਓ ਸੰਪਰਕ। ਦੁੱਧ ਇਹਨੇ 17-18 ਕਿਲੋ ਕੱਢ ਦੇਣਾ ਆਰਾਮ ਨਾਲ, ਸੂਆ ਰੇ ਨਾਲ ਦੂਜਾ ਨਵਾਂ ਹਾਣ ਆ ਜੀ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਚੰਗੀ ਹੈ ਜੀ। ਆਹ ਦੇਖੋ ਥਣ ਲੇਵਾ ਕਰੋ ਚੈੱਕ, ਤੇ ਥਣ ਥਣ ਬੜਾ ਕੱਢਿਆ ਹਨਾ ਬਾਈ?
ਬਹੁਤ ਸੋਹਣਾ ਬਾਈ, ਹਲੇ ਤਾਂ ਥੋੜੀ ਜਿਹੀ ਭਾਲਾ ਭਾਲ ਕਰਕੇ ਲੇਵਾਂਗੇ ਜੇ ਲੱਗਦਾ ਦੁੱਧ ਨਾਲ ਸਾਫ਼ ਹੋ ਗਈ ਨਾ ਬੱਚੇ ਇੰਨੇ ਟਾਈਮ 'ਚ ਹੋਇਆ ਕਰੂ।
ਓਕੇ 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 ਜੀ। ਤੇ ਮਗਰ ਫਿਰ ਵੱਛੀ ਜਾਨਵਰ ਵੀ ਚੰਗਾ ਹਨਾ।
ਬਾਕੀ ਮਗਰ ਬੱਚੀ ਬਹੁਤ ਸੋਹਣੀ ਆ ਬਾਈ।
ਆਹ ਦੇਖੋ ਤੇ ਨਾੜੂਆ ਦੇਖ ਲਓ ਕੱਚਾ ਨਾਲ, ਤੇ ਜੇਰ ਦੀ ਬਾਈਆਂ ਕੋਲੇ ਵੀਡੀਓ ਹੈਗੀ ਆ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਡਰ ਵਾਲੀ। ਤੁਸੀਂ ਆਨਲਾਈਨ ਵੀ ਮੰਗਾ ਸਕਦੇ ਹੋ ਤੇ ਆ ਕੇ ਵੀ ਤੁਸੀਂ ਧਾਰਾਂ ਮਾਰ ਕੇ ਵੀ ਲੈ ਜਾ ਸਕਦੇ ਹੋ।
ਬਿਲਕੁਲ ਬਾਈ, ਤਸੱਲੀ ਕਰਕੇ ਲੈ ਜੇ ਅਗਲਾ ਭਾਵੇਂ ਆਪਦੀ।
ਓਕੇ, ਥੋੜੀ ਗਰਲੈਂਡੋ ਦੇ ਅੰਗ 'ਚ ਵੀ ਹੈਗੀ ਆ ਨਾ, ਲੇਵੇ ਲੂਵੇ ਤੋਂ ਦੇਖੇ ਦੀ ਦੱਸਦੀ ਹੈਗੀ।
ਹੈਗੀ ਆ ਬਾਈ।
ਤੇ ਨੰਬਰ ਬੋਲ ਜੀ ਬਾਈ ਫਿਰ।
75894 ਜੀ, 31851 ਜੀ।
ਪਿੰਡ ਮਹਿਰਾਜ ਤੋਂ ਵੀਡੀਓ ਕਵਰ ਕਰਕੇ ਤੇ ਇੱਕ ਬੈੜ ਸੀ, ਇੱਕ ਤੁਹਾਨੂੰ ਦਿਖਾ ਦਿੱਤੀ।
ਹੈਲੋ।
ਧੰਨਵਾਦ। ਬਾਈ ਨੇ ਸਭ ਮਾਰ ਕੇ ਦਿਖਾ ਦੀਆਂ। ਤੇ ਵੀਰੇ ਹੁਣ ਡਿਮਾਂਡ ਕੀ ਆ ਗਈ ਇਹਦੀ?
ਬਾਈ ਮੁੱਲ ਤਾਂ ਹੈਗਾ 75,000 ਰੁਪਇਆ, 72,000 ਰੁਪਏ ਦੀ ਦੇ ਦਾਂਗੇ।
ਮਾਨਤਾਨ ਹੋ ਜੂ?
ਮਾਨਤਾਨ ਹੋ।
ਓਕੇ, ਤੇ ਨੰਬਰ ਬਾਈ ਬੋਲਤਾ ਹਨਾ?
75894 31851।
ਓਕੇ ਜੀ, ਇੱਕ ਬੈੜ ਸੀ, ਇੱਕ ਤੁਹਾਨੂੰ ਦਿਖਾਤੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ ਜੀ।